ਸ਼ੁਕਰ ਹੈ ਰੱਬਾ, ਸਭ ਕੁਝ ਠੀਕ ਹੋ ਗਿਆ। ਹੁਣ ਇਹ ਆਪਣਾ ਸਾਰਾ ਟਾਈਮ ਆਪਣੇ ਬੱਚੇ ਨੂੰ ਦੇਣ ਲੱਗ ਗਏ ਤੇ ਮਨਕੀਰਤ ਵੀ ਆਪਣੇ ਪਾਪਾ ਨਾਲ ਕਿੰਨਾ ਖੁਸ਼ ਹੈ। ਬਸ ਹੁਣ ਸਾਡੇ ਘਰ ਨੂੰ ਕਿਸੇ ਦੀ ਨਜ਼ਰ ਨਾ ਲੱਗੇ, ਸਭ ਕੁਝ ਐਂ ਹੀ ਰਹੇ ਵਾਹਿਗੁਰੂ ਜੀ।
ਸ਼ਿਟ ਯਾਰ। ਮੰਮਾ, ਚੰਗਾ ਹੋਇਆ ਤੁਸੀਂ ਆ ਗਏ। ਪਾਪਾ ਨੇ ਨਾ ਮੈਨੂੰ ਲੂਡੋ ਵਾਲੀ ਗੇਮ 'ਚ ਦੋ ਵਾਰ ਹਰਾਤਾ। ਮੰਮਾ, ਹੁਣ ਤੁਸੀਂ ਮੇਰੀ ਜਗ੍ਹਾ ਖੇਡਿਓ ਤੇ ਪਾਪਾ ਨੂੰ ਵੀ ਹਰਾਇਓ ਦੋ ਵਾਰ।
ਹੈਂ ਪੁੱਤ ਪ੍ਰੀਤ, ਤੂੰ ਹਰਾਏਂਗੀ ਮੈਨੂੰ? ਚੱਲ ਤੂੰ ਵੀ ਕਰ ਲੈ ਟਰਾਈ, ਆ ਜਾ।
ਬਸ ਜੀ, ਮੈਂ ਨਹੀਂ ਖੇਡ ਸਕਦੀ। ਮੈਨੂੰ ਬਹੁਤ ਚੰਗੀ ਤਰ੍ਹਾਂ ਪਤਾ ਹੈ ਕਿ ਤੁਸੀਂ ਮੈਨੂੰ ਵੀ ਹਰਾ ਦੇਣਾ। ਮਨਕੀਰਤ ਪੁੱਤ, ਲੂਡੋ 'ਚ ਤੇਰੇ ਪਾਪਾ ਨੂੰ ਕੋਈ ਨਹੀਂ ਹਰਾ ਸਕਦਾ। ਹੂੰ।
ਜਾਓ ਯਾਰ ਮੰਮਾ, ਤੁਹਾਨੂੰ ਤਾਂ ਪਹਿਲੀ ਹਾਰ ਮੰਨ ਲਈ। ਮੈਂ ਤੇ ਦੋ ਵਾਰ ਮੈਚ ਹਾਰ ਗਿਆ, ਪਰ ਪਰ ਮੈंने ਕੋਸ਼ਿਸ਼ ਤਾਂ ਕੀਤੀ। ਮੈਂ ਤੁਹਾਡੇ ਵਾਂਗੂ ਹਾਰ ਤਾਂ ਨਹੀਂ ਮੰਨੀ, ਮੈਂ ਸਭ ਤੋਂ ਗੁੱਸੇ ਆਵਾਂ। ਤੁਸੀਂ ਤਾਂ ਮੇਰੇ ਕਹੇ ਤੋਂ ਨਹੀਂ ਖੇਡੇ।
ਅੱਛਾ ਮੇਰੇ ਮਨਕੀਰਤ ਸਿੰਘ, ਮੇਰੇ ਤੋਂ ਗਲਤੀ ਹੋ ਗਈ, ਪਲੀਜ਼ ਮੈਨੂੰ ਮਾਫ ਕਰ ਦਿਓ।
ਅੱਛਾ, ਮਨਕੀਰਤ ਸਿੰਘ ਨੇ ਸਾਨੂੰ ਮਾਫ ਕੀਤਾ।
ਬਹੁਤ ਬਹੁਤ ਧੰਨਵਾਦ ਮਨਕੀਰਤ ਸਿੰਘ ਜੀ, ਤੁਸੀਂ ਮੰਮਾ ਨੂੰ ਮਾਫ ਕੀਤਾ। ਚੱਲ ਹੁਣ ਸੋ ਜਾ, ਸਵੇਰੇ ਸਕੂਲ ਵੀ ਜਾਣਾ ਹੈ।
ਮੰਮਾ, ਕੱਲ ਸੈਕਿੰਡ ਸੈਟਰਡੇ ਹੈ, ਤੁਸੀਂ ਇਹ ਵੀ ਭੁੱਲ ਰਹੇ ਹੋ ਕਿ ਕੱਲ ਮੈਨੂੰ ਛੁੱਟੀ ਹੈ। ਤੁਸੀਂ ਤਾਂ ਛੁੱਟੀ ਵਾਲੇ ਦਿਨ ਵੀ ਮੈਨੂੰ ਸਕੂਲ ਭੇਜਣ ਨੂੰ ਫਿਰਦੇ ਹੋ।
ਉਹ ਸੱਚ, ਮੈਂ ਤਾਂ ਭੁੱਲ ਹੀ ਗਈ ਸੀ ਵੀ ਕੱਲ ਸੈਕਿੰਡ ਸੈਚਰਡੇ ਦੀ ਛੁੱਟੀ ਹੈ। ਪਰ ਫਿਰ ਵੀ ਮਨਕੀਰਤ, ਤੂੰ ਟਾਈਮ ਨਾਲ ਸੌਣਾ ਹੈ, ਠੀਕ ਹੈ? ਪਹਿਲਾਂ ਤੂੰ ਸਾਰਾ ਦਿਨ ਖੇਡਦਾ ਰਹਿਣਾ, ਫਿਰ ਤੂੰ ਫੋਨ ਚੱਕ ਲੈਣਾ। ਜਿਸ ਹਿਸਾਬ ਨਾਲ ਤੇਰੀ ਨੀਂਦ ਨਹੀਂ ਨਾ ਪੂਰੀ ਹੋ ਰਹੀ, ਤੇਰੀ ਅੱਖਾਂ ਨੀਚੇ ਡਾਰਕ ਸਰਕਲ ਹੋ ਜਾਣੇ ਆ। ਫਿਰ ਤੇਰੇ ਸਾਰੇ ਫਰੈਂਡਸ ਤੈਨੂੰ ਕਿਹਾ ਕਰਨਗੇ ਵੀ ਦੇਖੀ ਮਨਕੀਰਤ ਦੀ ਅੱਖਾਂ ਕਿੰਨੀਆਂ ਕਾਲੀਆਂ ਨੇ।
ਨਹੀਂ ਨਹੀਂ ਮੰਮੀ, ਮੈਂ ਆਪਦੀਆਂ ਅੱਖਾਂ ਨਹੀਂ ਕਾਲੀਆਂ ਕਰਨੀਆਂ। ਤੁਸੀਂ ਮੈਨੂੰ ਛੇਤੀ ਛੇਤੀ ਰੋਟੀ ਲਿਆ ਦਿਓ, ਮੈਂ ਰੋਟੀ ਖਾ ਕੇ ਸੌਣਾ ਹੈ।
ਤੁਸੀਂ ਫੋਨ 'ਚ ਦੇਖ ਕੇ ਕੀ ਹੱਸ ਰਹੇ ਸੀ? ਮੈਨੂੰ ਵੀ ਦਿਖਾਓ, ਮੈਂ ਵੀ ਹੱਸ ਲੂੰਗੀ ਥੋੜਾ ਜਿਹਾ ਵੀਡੀਓ ਦੇਖ ਕੇ।
ਉਹ ਨਹੀਂ ਨਹੀਂ, ਮੈਂ ਕਿੱਥੇ ਹੱਸ ਰਿਹਾ ਸੀ? ਮੈਂ ਤਾਂ ਤੁਹਾਡੀਆਂ ਗੱਲਾਂ ਸੁਣ ਕੇ ਹੱਸ ਰਿਹਾ ਸੀ।
ਅੱਛਾ, ਫਿਰ ਦੱਸੋ ਅਸੀਂ ਕੀ ਗੱਲਾਂ ਕਰ ਰਹੇ ਸੀ ਤੇ ਲਾਸਟ ਵਿੱਚ ਮੈਂ ਮਨਕੀਰਤ ਨੂੰ ਕੀ ਕਿਹਾ ਸੀ?
ਤੂੰ ਕਿਹਾ ਵੀ।
ਮ, ਬਸ ਬਸ, ਕੋਈ ਨਾ, ਦਿਮਾਗ ਤੇ ਜ਼ਿਆਦਾ ਜ਼ੋਰ ਨਾ ਪਾਓ। ਮੈਨੂੰ ਲੱਗ ਗਿਆ ਪਤਾ ਵੀ ਤੁਸੀਂ ਕਿੰਨੀਆਂ ਕੁ ਸਾਡੀਆਂ ਗੱਲਾਂ ਸੁਣ ਰਹੇ ਸੀ।
ਮੈਨੂੰ ਇੱਕ ਗੱਲ ਦੱਸ, ਜੇ ਮੈਂ ਤੁਹਾਡੀਆਂ ਗੱਲਾਂ ਨਹੀਂ ਸੁਣੂੰਗਾ ਤਾਂ ਹੋਰ ਕਿਹਦੀਆਂ ਗੱਲਾਂ ਸੁਣੂੰਗਾ, ਹੈਂ?
ਚਲੋ ਕੋਈ ਨਾ, ਤੁਹਾਨੂੰ ਮਾਫ ਕੀਤਾ। ਤੇ ਮੈਂ ਤੁਹਾਨੂੰ ਰੋਟੀ ਲਿਆ ਦਿੰਨੀ ਆ, ਤੁਸੀਂ ਰੋਟੀ ਖਾ ਲਓ, ਨਾਲੇ ਮੈਂ ਮਨਕੀਰਤ ਨੂੰ ਵੀ ਖਵਾ ਦਾਂ। ਮਨਕੀਰਤ ਪੁੱਤ, ਆ ਜਾ, ਚੱਲੀਏ, ਤੈਨੂੰ ਰੋਟੀ ਖਵਾਵਾਂ, ਆ ਜਾ।
ਰਵਨੀਤ।
ਰਵਨੀਤ? ਤੁਸੀਂ ਭਲਾ ਹੁਣੀ ਰਵਨੀਤ ਕਿਹਾ ਨਾ?
ਨਹੀਂ ਨਹੀਂ, ਮੈਂ ਰਵਨੀਤ ਕਿਉਂ ਕਹਿਣਾ, ਮੈਂ ਤਾਂ ਪ੍ਰੀਤ ਕਿਹਾ ਹੈ।
ਮੈਂ ਝੂਠ ਬੋਲ ਰਹੀ ਹਾਂ? ਤੁਸੀਂ ਕਿੰਨੀ ਕੁ ਦੂਰ ਬੈਠੇ ਹੋ ਮੇਰੇ ਤੋਂ? ਮੈਂ ਚੰਗੀ ਤਰ੍ਹਾਂ ਸੁਣਿਆ ਵੀ ਤੁਸੀਂ ਰਵਨੀਤ ਕਿਹਾ। ਮੈਨੂੰ ਸੱਚ-ਸੱਚ ਦੱਸੋ ਵੀ ਰਵਨੀਤ ਕੌਣ ਹੈ?
ਵੈਸੇ ਤਾਂ ਮੈਂ ਰਵਨੀਤ ਕਿਹਾ ਨਹੀਂ, ਪਰ ਜੇ ਮੇਰੇ ਮੂੰਹ ਚੋਂ ਨਿਕਲ ਗਿਆ ਤਾਂ ਸਾਡੇ ਨਾ ਆਫਿਸ 'ਚ ਇੱਕ ਨਵੀਂ ਕੁੜੀ ਲੱਗੀ ਹੈ, ਉਹ ਨਾ ਮੇਰੇ ਆਲੇ ਦੁਆਲੇ ਫਾਈਲਾਂ ਫੁਈਲਾਂ ਸਾਂਭਦੀ ਹੀ ਫਿਰੀ ਜਾਂਦੀ ਹੈ, ਤਾਂ ਸ਼ਾਇਦ ਉਹਦੇ ਕਰਕੇ ਨਿਕਲ ਗਿਆ ਹੋਣਾ ਮੂੰਹ ਚੋਂ, ਪਰ ਵੈਸੇ ਮੈਂ ਕਿਹਾ ਨਹੀਂ ਰਵਨੀਤ।
ਹਾਂ, ਫਿਰ ਤੁਸੀਂ ਮੈਨੂੰ ਹੀ ਝੂਠੀ ਪਾਈ ਜਾਂਦੇ ਹੋ। ਮੇਰੀ ਗੱਲ ਮੰਨ ਲਿਆ ਕਰੋ। ਮੈਂ ਤੁਹਾਨੂੰ ਕਿਹਾ ਨਾ ਵੀ ਤੁਸੀਂ ਮੈਨੂੰ ਕਿਹਾ ਰਵਨੀਤ।
ਮੰਮਾ, ਮੈਂ ਉੱਠ ਗਿਆ।
ਤੂੰ ਉੱਠ ਵੀ ਗਿਆ? ਮੈਂ ਇਸੀ ਕਰਕੇ ਤਾਂ ਤੈਨੂੰ ਉਠਾਇਆ ਨਹੀਂ ਵੀ ਅੱਜ ਤੇਰੀ ਛੁੱਟੀ ਹੈ, ਕੋਈ ਤਾਂ ਫਾਇਦਾ ਚੱਕ ਆਪਣੀ ਛੁੱਟੀ ਦਾ। ਲੇਟ ਉੱਠਦਾ, ਇੰਨੀ ਜਲਦੀ ਕਿਉਂ ਉੱਠ ਗਿਆ?
ਅਮ, ਯਾਰ ਮੰਮਾ, ਮੈਂ ਕੀ ਕਰਾਂ, ਮੈਂ ਤਾਂ ਆਰਾਮ ਨਾਲ ਹੀ ਉੱਠਣਾ ਸੀਗਾ। ਸਵੇਰੇ ਸਵੇਰੇ ਤਾਂ ਰੌਲਾ ਪਾਉਣ ਲੱਗ ਗਏ ਤੁਸੀਂ। ਮੈਂ ਮੈਂ ਮੇਰੀ ਫਿਰ ਅੱਖ ਖੁੱਲ ਗਈ। ਹੌਲੀ ਨਹੀਂ ਬੋਲ ਸਕਦੇ ਸੀਗੇ ਤੁਸੀਂ, ਜਦ ਤੁਹਾਨੂੰ ਪਤਾ ਹੈ ਕਿ ਮਨਕੀਰਤ ਸੁੱਤਾ ਪਿਆ ਹੈ। ਪਾਪਾ, ਤੁਸੀਂ ਨੀ ਮੰਮਾ ਨੂੰ ਚੁੱਪ ਕਰਵਾ ਸਕਦੇ ਸੀਗੇ ਜਦ ਤੁਹਾਨੂੰ ਪਤਾ ਹੈ ਕਿ ਮਨਕੀਰਤ ਸੁੱਤਾ ਪਿਆ ਹੈ?
ਪੁੱਤ, ਤੇਰੀ ਮੰਮੀ ਮੈਨੂੰ ਹੀ ਬੋਲ ਰਹੀ ਸੀ। ਚੱਲ ਕੋਈ ਨਾ, ਤੂੰ ਹੁਣ ਜਾ ਕੇ ਸੋ ਜਾ।
ਨਹੀਂ ਪਾਪਾ, ਹੁਣ ਨੀ ਮੈਂ ਸੌਂਦਾ, ਹੁਣ ਤਾਂ ਮੈਂ ਦੁੱਧ ਪੀ ਕੇ ਖੇਡਣਾ ਉਹਦੇ ਦੋਸਤਾਂ ਲਵੇ ਜਾਊਂਗਾ।
ਖੜਾਵਾਂ ਤੈਨੂੰ? ਚੱਲ ਸਿੱਧਾ ਹੋ ਕੇ ਪਹਿਲਾਂ ਮੇਰੇ ਨਾਲ ਬਾਥਰੂਮ ਚੱਲ। ਸਭ ਤੋਂ ਪਹਿਲਾਂ ਮੈਂ ਤੈਨੂੰ ਨਵਾਉਂਗੀ, ਨਹਾ ਕੇ ਫਿਰ ਦੁੱਧ ਪੀ ਕੇ ਆਪਣਾ ਚੁੱਪ ਕਰਕੇ ਹੋਮਵਰਕ ਕਰਨ ਬੈਠ ਜਾ। ਅੱਧੀ ਰਾਤ ਤੱਕ ਨਾਲੇ ਆਪ ਮੱਥਾ ਮਾਰਦਾ ਰਹਿਣਾ, ਨਾਲੇ ਮੈਨੂੰ ਬਿਠਾਈ ਰੱਖਦਾ ਹੈ।
ਨਹੀਂ ਮੰਮਾ, ਮੈਂ ਨੀ ਨਹਾਉਂਦਾ, ਮੈਂ ਮੈਂ ਤਾਂ ਆਪਦੇ ਦੋਸਤਾਂ ਨਾਲ ਖੇਡਣ ਜਾਊਂਗਾ ਪਹਿਲਾਂ, ਫੇਰ ਆ ਕੇ ਹੋਮਵਰਕ ਕਰੂੰਗਾ।
ਬਹੁਤ ਜਿੱਦੀ ਹੋ ਗਿਆ ਤੂੰ, ਐਨੀ ਜਿੱਦ ਨਾ ਕਰਿਆ ਕਰ। ਜਿਹੜੀ ਗੱਲ ਮੰਮਾ ਕਹਿੰਦੇ ਨੇ ਨਾ, ਉਹ ਮੰਨੀ ਦੀ ਹੁੰਦੀ ਹੈ।
ਤੁਸੀਂ ਕਿਹੜਾ ਮੇਰੀ ਗੱਲ ਮੰਨਦੇ ਹੋਗੇ? ਤੁਸੀਂ ਮੈਨੂੰ ਖੇਡਣ ਤਾਂ ਜਾਣ ਨਹੀਂ ਦਿੰਦੇ ਹੈਗੇ, ਤੁਸੀਂ ਗੰਦੇ ਮੰਮਾ ਹੋ।
ਉਹ ਅੱਜ ਤਾਂ ਖੇਡ ਲੈਣ ਦੇ ਉਹਨੂੰ, ਅੱਜ ਉਹਦੀ ਛੁੱਟੀ ਹੈ, ਕਿਉਂ ਰੋਕ ਟੋਕ ਕਰਦੀ ਹੈ?
Thank you ਪਾਪਾ।
ਹੁਣ ਹੋਲਾ ਤੂੰ ਖੁਸ਼ ਕੋਈ ਨਾ, ਪਰ ਸਾਰਾ ਦਿਨ ਤਾਂ ਨਹੀਂ ਤੇਰੇ ਪਾਪਾ ਤੇਰੇ ਕੋਲ ਹੋਣਗੇ ਨਾ, ਫਿਰ ਦੱਸੂ ਤੈਨੂੰ ਪਤਾ।
ਓਕੇ, ਠੀਕ ਹੈ।
ਓ ਯਾਰ, ਰੋਟੀ ਲਿਆ ਦੇ ਹੁਣ, ਟਾਈਮ ਦੇਖ ਲੈ ਕਿੰਨਾ ਹੋ ਗਿਆ, ਮੈਂ ਪਹਿਲੀ ਇੰਨਾ ਲੇਟ ਹੋਇਆ ਪਿਆ, ਪੂਰੀ ਫਿਰੀ ਜਾਂਦੀ ਹੈ ਪੈਰ ਮਾਰਦੀ।
ਹਾਂ, ਲੈ ਕੇ ਆਈ।
ਹਾਂ ਹਾਂ, ਆ ਰਿਹਾ ਬਸ, ਉਹ ਘਰੇ ਨਾ ਥੋੜਾ ਜਿਹਾ ਕੰਮ ਸੀਗਾ, ਮੈਂ ਤਾਂ ਲੇਟ ਹੋ ਗਿਆ। ਕੀ ਗੱਲ, ਰਿਹਾ ਨਹੀਂ ਜਾਂਦਾ ਮੇਰੇ ਬਿਨਾਂ ਐ?
ਕਿਹਦੇ ਨਾਲ ਗੱਲ ਕਰ ਰਹੇ ਸੀ?
ਉਹ ਮੇਰਾ ਨਾ ਦੋਸਤ ਬਾਹਰੋਂ ਆਇਆ ਹੋਇਆ, ਉਹਦਾ ਹੀ ਫੋਨ ਸੀ, ਉਹ ਮੈਨੂੰ ਪੁੱਛ ਰਿਹਾ ਸੀ ਵੀ ਮੈਨੂੰ ਤੂੰ ਮਿਲਣ ਕਦੋਂ ਆਏਗਾ। ਚੱਲ ਛੱਡ ਯਾਰ ਸਾਰੀ ਗੱਲਾਂ, ਤੂੰ ਨਾ ਮੈਨੂੰ ਰੋਟੀ ਲਿਆ ਦੇ, ਮੈਂ ਬਹੁਤ ਲੇਟ ਹੋ ਰਿਹਾ।
ਹਲੇ ਮੇਰੀ ਗੱਲ ਖਤਮ ਨਹੀਂ ਹੋਈ, ਮੈਨੂੰ ਸਹੀ ਸਹੀ ਦੱਸੋ ਵੀ ਤੁਹਾਨੂੰ ਫੋਨ ਕਿਹਦਾ ਆਇਆ ਸੀ?
ਲੈ, ਮੈਂ ਤੈਨੂੰ ਦੱਸਿਆ ਤਾਂ ਹੈ ਵੀ ਮੇਰੇ ਦੋਸਤ ਦਾ ਫੋਨ ਸੀ। ਨਾਲੇ ਨਾ ਤੂੰ ਬਾਹਲੀ ਪੁੱਛ ਗਿੱਛ ਨਾ ਕਰ, ਜਾ ਕੇ ਮੈਨੂੰ ਰੋਟੀ ਲਿਆ ਦੇ, ਮੈਂ ਲੇਟ ਹੋ ਰਿਹਾ।
ਕਿਉਂ ਨਾ ਕਰਾਂ ਪੁੱਛ ਗਿੱਛ? ਮੈਂ ਤੁਹਾਡੀ ਘਰ ਵਾਲੀ ਆ ਤੇ ਮੇਰਾ ਪੂਰਾ ਹੱਕ ਬਣਦਾ ਹੈ, ਮੈਂ ਤੁਹਾਨੂੰ ਕੁਝ ਵੀ ਪੁੱਛ ਸਕਦੀ ਆ। ਨਾਲੇ ਇਹੋ ਜਿਹਾ ਕਿਹੜਾ ਦੋਸਤ ਸੀ ਤੁਹਾਡਾ ਜਿਹਨੂੰ ਤੁਸੀਂ ਹੱਸ-ਹੱਸ ਕੇ ਕਹਿ ਰਹੇ ਸੀ ਕਿ ਮੇਰੇ ਬਿਨਾਂ ਜੀ ਨਹੀਂ ਲੱਗ ਰਿਹਾ, ਮੇਰੀ ਯਾਦ ਆ ਰਹੀ ਹੈ? ਏਦਾਂ ਦੋਸਤਾਂ ਨੂੰ ਕੌਣ ਕਹਿੰਦਾ ਹੁੰਦਾ?
ਤੂੰ ਨਾ ਮੇਰੇ ਕੰਮਾਂ 'ਚ ਦਖਲਅੰਦਾਜ਼ੀ ਘੱਟ ਕਰਿਆ ਕਰ, ਮੈਂ ਕਿਹਨੂੰ ਕੀ ਕਹਿ ਰਿਹਾ ਤੇ ਕੀ ਨਹੀਂ, ਮੈਂ ਤੈਨੂੰ ਦੱਸਣਾ ਜ਼ਰੂਰੀ ਨਹੀਂ ਸਮਝਦਾ।
ਇਹ ਤੁਸੀਂ ਕੀ ਬੋਲ ਰਹੇ ਹੋ ਮੈਨੂੰ? ਤੁਸੀਂ ਮੇਰੇ ਨਾਲ ਪਹਿਲੇ ਵਾਂਗੂ ਗੱਲਾਂ ਕਰ ਰਹੇ ਹੋ।
ਤੂੰ ਹੀ ਮੈਨੂੰ ਮਜਬੂਰ ਕੀਤਾ ਹੈ ਪਹਿਲੇ ਵਰਗਾ ਬਣਨ ਲਈ। ਮੈਂ ਤੇਰੇ ਨਾਲ ਪਿਆਰ ਨਾਲ ਕੀ ਰਹਿਣ ਲੱਗ ਗਿਆ, ਤੂੰ ਤਾਂ ਚੰਬਲ ਹੀ ਗਈ, ਮੇਰੇ ਸਿਰ ਤੇ ਚੜੀ ਜਾਂਦੀ ਆ ਤੂੰ ਤਾਂ।
ਮੈਂ ਸਿਰ ਤੇ ਨਹੀਂ ਚੜ ਰਹੀ, ਮੈਂ ਜਿੱਥੇ ਆ ਮੈਂ ਉੱਥੇ ਹੀ ਆ। ਤੁਸੀਂ ਆਪਣੇ ਆਪ ਨੂੰ ਦੇਖੋ ਵੀ ਤੁਸੀਂ ਕੀ ਕਰਦੇ ਫਿਰਦੇ ਹੋ। ਜੇ ਇੱਕ ਆਦਤ ਛੱਡੀ ਤਾਂ ਤੁਸੀਂ ਦੂਜੀ ਆਦਤ ਫੜ ਲਈ। ਤੁਹਾਨੂੰ ਕੀ ਲੱਗਦਾ ਹੈ ਵੀ ਘਰ 'ਚ ਕੀ ਹੋ ਰਿਹਾ ਕੀ ਨਹੀਂ, ਉਸ ਬਾਰੇ ਮੈਨੂੰ ਬਿਲਕੁਲ ਨਹੀਂ ਪਤਾ?
ਮੈਂ ਕੀ ਕਰਦਾ ਫਿਰਦਾ? ਆਪਣੇ ਬੱਚੇ ਨਾਲ ਖੁਸ਼ ਹਾਂ, ਆਪਣੇ ਪਰਿਵਾਰ ਨਾਲ ਖੁਸ਼ ਹਾਂ।
ਤੁਹਾਨੂੰ ਕੀ ਲੱਗਦਾ ਹੈ ਵੀ ਮੈਂ ਉਰੇ ਉਹੀ ਤੁਰੀ ਫਿਰਦੀ ਆ, ਉਰੇ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ ਮੈਨੂੰ ਕੁਝ ਨਹੀਂ ਪਤਾ? ਪਹਿਲਾਂ ਤਾਂ ਮੈਨੂੰ ਲੱਗਦਾ ਸੀ ਕਿ ਇਹ ਮੇਰਾ ਵਹਿਮ ਹੈ, ਪਰ ਹੁਣ ਮੈਨੂੰ ਯਕੀਨ ਹੋ ਗਿਆ ਕਿ ਮੇਰਾ ਵਹਿਮ ਸੱਚ ਸੀ।
ਕਿਹੜਾ ਵਹਿਮ, ਕਿਹੜਾ ਕੀ? ਤੈਨੂੰ ਪਤਾ ਵੀ ਹੈ ਤੂੰ ਕੀ ਬੋਲ ਰਹੀ ਹੈ?
ਹਾਂ ਠੀਕ ਹੈ, ਜੇ ਤੁਸੀਂ ਮੇਰੇ ਮੂੰਹ ਚੋਂ ਹੀ ਸੁਣਨਾ ਚਾਹੁੰਦੇ ਹੋ ਤਾਂ ਸੁਣੋ ਫਿਰ। ਬਾਹਰ ਤੁਹਾਡੀ ਕਿਸੇ ਕੁੜੀ ਨਾਲ ਗੱਲਬਾਤ ਹੈ ਜਿਸ ਦਾ ਨਾਮ ਹੈ ਰਵਨੀਤ। ਸਹੀ ਨਾਮ ਲਿਆ ਨਾ ਮੈਂ?
ਹਾਂ, ਹੈਗੀ ਹੈ ਮੇਰੀ ਗੱਲਬਾਤ। ਦੱਸ ਤੂੰ ਕੀ ਕਰ ਲੇਂਗੀ?
ਤੁਹਾਨੂੰ ਸ਼ਰਮ ਤਾਂ ਨਹੀਂ ਆਉਂਦੀ? ਤੁਸੀਂ ਕਿਹੜੇ ਮੂੰਹ ਨਾਲ ਮੇਰੇ ਸਾਹਮਣੇ ਇਹ ਗੱਲ ਮੰਨ ਰਹੇ ਹੋ ਕਿ ਹਾਂ ਮੇਰੀ ਬਾਹਰ ਕਿਸੇ ਨਾਲ ਗੱਲਬਾਤ ਹੈ? ਮੈਨੂੰ ਤਾਂ ਇਹ ਨਹੀਂ ਸਮਝ ਆ ਰਹੀ ਤੁਸੀਂ ਇੰਨੇ ਬੇਸ਼ਰਮ ਕਿਵੇਂ ਹੋ ਸਕਦੇ ਹੋ। ਜੇ ਤੁਸੀਂ ਅਣਵਿਆਹੇ ਹੋ ਫਿਰ ਤਾਂ ਤੁਸੀਂ ਇਹ ਕੰਮ ਕਰਦੇ ਚੰਗੇ ਵੀ ਲੱਗਦੇ ਹੋ, ਪਰ ਹੁਣ ਤੁਸੀਂ ਵਿਆਹੇ ਹੋਏ ਹੋ, ਤੁਹਾਡਾ ਇੱਕ ਪਰਿਵਾਰ ਹੈ, ਤੁਹਾਡੀ ਘਰਵਾਲੀ ਹੈ, ਤੁਹਾਡਾ ਬੱਚਾ ਹੈ। ਤੁਸੀਂ ਕਮ ਸੇ ਕਮ ਆਪਣੇ ਬੱਚੇ ਬਾਰੇ ਤਾਂ ਸੋਚੋ ਵੀ ਜੇ ਉਹਨੂੰ ਪਤਾ ਲੱਗ ਗਿਆ ਤਾਂ ਉਹਦੇ ਦਿਮਾਗ ਤੇ ਕੀ ਅਸਰ ਪਊਗਾ। ਤੁਸੀਂ ਬਿਲਕੁਲ ਨਹੀਂ ਸੋਚਦੇ ਇਹ ਗੱਲਾਂ।
ਮਿਲ ਰਿਹਾ ਹੈ ਨਾ, ਤਾਂ ਤੈਨੂੰ ਇਸ ਗੱਲ ਤੋਂ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ। ਨਾਲੇ ਜੇ ਤੈਨੂੰ ਲੱਗਦਾ ਵੀ ਮੈਨੂੰ ਦੇਖ ਕੇ ਮਨਕੀਰਤ ਦੇ ਦਿਮਾਗ ਤੇ ਗਲਤ ਅਸਰ ਪੈ ਰਿਹਾ ਹੋਊਗਾ, ਤਾਂ ਤੂੰ ਬੱਚੇ ਨੂੰ
ਨਜ਼ਦੀਕ ਨਾ ਹੋਵੇ, ਇੰਜ ਨਾ ਹੋਵੇ ਉਹਦੇ ਜਾਣ ਬਾਅਦ ਤੂੰ ਠੀਕ ਨਾ ਹੋਵੇ।
ਤੂੰ ਹੀ ਮੈਨੂੰ ਮਜਬੂਰ ਕੀਤਾ ਪਹਿਲੇ ਵਰਗਾ ਬਣਨ ਲਈ। ਮੈਂ ਤੇਰੇ ਨਾਲ ਪਿਆਰ ਨਾਲ ਕੀ ਰਹਿਣ ਲੱਗ ਗਿਆ, ਤੂੰ ਤਾਂ ਚਾਂਬਲ ਹੀ ਗਈ। ਹਾਂ, ਹੈਗੀ ਹੈ ਮੇਰੀ ਗੱਲਬਾਤ। ਦੱਸ ਤੂੰ ਕੀ ਕਰ ਲੇਂਗੀ?
ਹੋ ਤੇਰੇ ਨਾਲ ਪਿਆਰ ਹਾਏ ਮਰਦੇ ਦਮ ਤੱਕ, ਹੋ ਤੇਰਾ ਇੰਤਜ਼ਾਰ ਹੈ ਮਰਦੇ ਦਮ ਤੱਕ।
ਮੰਮਾ ਮੰਮਾ ਮੈਂ ਆ ਗਿਆ ਖੇਡ ਕੇ, ਮੈਨੂੰ ਭੁੱਖ ਲੱਗੀ ਆ, ਮੈਨੂੰ ਛੇਤੀ ਰੋਟੀ ਦਿਓ। ਮੰਮਾ ਮੰਮਾ ਤੁਸੀਂ ਬੋਲ ਕਿਉਂ ਨਹੀਂ ਰਹੇ? ਮੰਮਾ ਮੰਮਾ ਤੁਸੀਂ ਬੋਲ ਕਿਉਂ ਨਹੀਂ ਰਹੇ? ਦੇਖ ਮੈਂ ਤੁਹਾਡੇ ਵਾਸਤੇ ਵੀ ਰੋਟੀ ਲੈ ਕੇ ਆਇਆ।
ਐਸਾ ਵੈਸਾ ਤੈਥੋਂ ਬਸ ਪਿਆਰ ਹਾਂ ਮੰਗਦੀ, ਰੋਮੀਓ ਜੂਲੀਅਟ ਜੈਸਾ।
ਮਾਂ ਲਓ ਪਲੀਜ਼, ਖਾ ਲਓ।
ਬਾਰਿਸ਼ ਤਾਂ ਬੱਦਲਾਂ ਤੇ, ਹੋ ਬਾਕੀ ਮੋਰ ਦੀ ਕਿਸਮਤ ਏ।
ਮੈਂ ਇਹੋ ਜਿਹੇ ਇਨਸਾਨ ਨਾਲ ਨਹੀਂ ਰਹਿ ਸਕਦੀ ਜਿਹਦੀਆਂ ਹਰਕਤਾਂ ਇਹੋ ਜਿਹੀਆਂ ਨੇ। ਮੈਂ ਕੀ ਕਰਾਂ ਰੱਬਾ, ਜੇ ਮੈਂ ਮਨਕੀਰਤ ਨੂੰ ਛੱਡ ਕੇ ਜਾਂਦੀ ਹਾਂ ਤਾਂ ਇਹਦੀ ਜ਼ਿੰਦਗੀ ਖਰਾਬ ਹੋ ਜਾਊਗੀ। ਮੈਨੂੰ ਸਮਝ ਨਹੀਂ ਆ ਰਿਹਾ ਮੈਂ ਕਰਾਂ ਤਾਂ ਕਰਾਂ ਕੀ।
ਮੰਮਾ, ਮੈਨੂੰ ਦੱਸ ਦੋ ਤੁਹਾਨੂੰ ਕੀ ਹੋਇਆ?
ओ मेरा दिल तोड़ने से पहले ये सोच लेना, बारी आपकी भी आएगी।